akali dal ਤੇ ਇੰਨਾ ਵੱਡਾ ਸੰਕਟ, ਸੁਖਬੀਰ ਬਾਦਲ ਦੇ ਅਸਤੀਫੇ ਦੀ ਮੰਗ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਲਬ ਕੀਤੇ ਜਾਣਾ, ਪਾਰਟੀ ਦਾ ਨਿਗਾਰ 2024 ਚ ਇੱਕ ਸੀਟ ਤੇ ਸਿਮਟਣਾ, 10 ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਾ, ਇਸ ਵਿਚਕਾਰ ਅਕਾਲੀ ਦਲ ਦੇ ਸਭ ਤੋਂ ਮੁਖਰ ਬੇਬਾਕ ਲੀਡਰ ਬਿਕਰਮ ਸਿੰਘ ਮਜੀਠੀਆ ਜ਼ਿਆਦਾ ਐਕਟਿਵ ਵਿਖ ਨਹੀਂ ਰਹੇ। ਇਹ ਸਵਾਲ ਕਈਆਂ ਦੇ ਮਨ ਦੇ ਵਿੱਚ ਆ ਰਿਹਾ ਹੈ। ਨਾ ਹੀ ਮਜੀਠੀਆ ਨੂੰ ਅਸੀਂ ਚੰਡੀਗੜ੍ਹ 'ਚ ਕਿਸੇ ਵੀ ਬੈਠਕ ਦਾ ਹਿੱਸਾ ਬਣਦੇ ਵੇਖਿਆ ਹੈ। ਹਾਲਾਂਕਿ ਦਲਜੀਤ ਸਿੰਘ ਚੀਮਾ, ਵਿਰਸਾ ਸਿੰਘ ਵਲਟੋਹਾ, ਮਹੇਸ਼ ਇੰਦਰ ਸਿੰਘ ਗਰੇਵਾਲ ਵਰਗੇ ਲੀਡਰ ਜ਼ਰੂਰ ਸੁਖਬੀਰ ਸਿੰਘ ਬਾਦਲ ਦੀ ਢਾਲ ਬਣ ਕੇ ਖੜੇ ਨੇ। ਜਲੰਧਰ ਜ਼ਿਮਨੀ ਚੋਣ 'ਚ ਮਾੜੇ ਪ੍ਰਦਰਸ਼ਨ ਤੋਂ ਬਾਅਦ ਅੱਗੇ ਦੀ ਰਣਨੀਤੀ ਬਣਾਉਣ ਲਈ ਪ੍ਰਧਾਨ ਦੀ ਗੈਰ ਮੌਜੂਦਗੀ 'ਚ ਇਹ ਵੱਡੇ ਲੀਡਰ ਬੈਠਕ ਵੀ ਕਰਦੇ ਨੇ, ਪਰ ਬਿਕਰਮ ਸਿੰਘ ਮਜੀਠੀਆ ਇਸ ਪੂਰੀ ਪਿਕਚਰ 'ਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਕਿਤੇ ਨਜ਼ਰ ਨਹੀਂ ਆ ਰਹੇ। ਜਾਂ ਫਿਰ ਇਹ ਹੋ ਸਕਦਾ ਹੈ, ਕਹਿ ਸਕਦੇ ਹਾਂ ਕਿ ਉਹ ਕੋਈ ਵੱਡਾ ਪਲਾਨ ਬਣਾ ਰਹੇ ਹੋਣ, ਕੀ ਕਹਿ ਸਕਦੇ ਹਾਂ, ਕਿਉਂਕਿ ਪਾਰਟੀ ਦੇ ਜਨਰਲ ਸਕੱਤਰ ਨੇ, ਇਹਨਾਂ ਦੇ ਜੀਜਾ ਨੇ ਸੁਖਬੀਰ ਬਾਦਲ। ਤਕਰੀਬਨ 1 ਮਹੀਨੇ ਤੋਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਸਵਾਲਾਂ ਦੇ ਵਿੱਚ ਹੈ। ਕੁਝ ਨਾ ਕੁਝ ਵੱਡਾ ਸੋਚਣ ਦੇ ਆਸਾਰ ਇਸ ਲਈ ਵੀ ਨੇ ਕਿਉਂਕਿ ਮਜੀਠੀਆ ਧਾਕੜ ਲੀਡਰ ਮੰਨੇ ਜਾਂਦੇ ਨੇ, ਮਾਝੇ ਦਾ ਜਰਨੈਲ ਇਹਨਾਂ ਨੂੰ ਇਹਨਾਂ ਦੇ ਚਹੇਤੇ ਲੀਡਰ ਕਹਿੰਦੇ ਨੇ। ਸੂਬਾ ਸਰਕਾਰ ਤੇ ਸਭ ਤੋਂ ਵੱਧ ਅਟੈਕਿੰਗ ਇਹੀ ਨੇ। ਇਹਨਾਂ ਦਾ ਕੋਈ ਬਿਆਨ ਜਾਂ ਸੋਸ਼ਲ ਮੀਡੀਆ ਫਰੋਲ ਲਵੋ। ਨਾਲੇ ਇੱਕ ਹੋਰ ਗੱਲ, ਅਕਾਲੀ ਦਲ ਅੰਦਰ ਬਗਾਵਤ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਨਹੀਂ ਹੈ, ਸਗੋਂ ਟੇਢੀਆਂ ਨਿਗਾਹਾਂ ਨਾਲ ਬਾਗੀ ਲੀਡਰ ਮਜੀਠੀਆ ਵੱਲ ਵੀ ਵੇਖਦੇ ਨੇ। ਮਜੀਠੀਆ ਦਾ ਉਭਾਰ ਕੁਝ ਸੀਨੀਅਰ ਅਕਾਲੀ ਲੀਡਰਾਂ ਨੂੰ ਪਸੰਦ ਨਹੀਂ ਆਇਆ, ਕਿਉਂਕਿ ਮਜੀਠੀਆ ਕਦੋਂ ਮੂਹਰਲੀ ਕਤਾਰ ਦੇ ਲੀਡਰ ਬਣ ਗਏ ਤੇ ਕਈ ਪਿੱਛੇ ਧੱਕੇ ਗਏ, ਇਸ ਤੇ ਕਈਆਂ ਨੂੰ ਦਿੱਕਤ ਹੈ। ਬਿਕਰਮ ਸਿੰਘ ਮਜੀਠੀਆ 31 ਸਾਲ ਦੀ ਉਮਰ 'ਚ ਸਾਲ 2007 'ਚ ਅਕਾਲੀ ਦਲ ਦੀ ਟਿਕਟ ਤੇ ਮਜੀਠਾ ਹਲਕੇ ਤੋਂ ਪਹਿਲੀ ਵਾਰ ਵਿਧਾਇਕ ਬਣੇ। ਹਰਸਿਮਰਤ ਕੌਰ ਬਾਦਲ ਦੇ ਭਰਾ ਹੋਣ ਦਾ ਇਹਨਾਂ ਨੂੰ ਫਾਇਦਾ ਹੋਇਆ ਤੇ ਪਹਿਲੀ ਵਾਰ ਹੀ ਕੈਬਨਿਟ ਮੰਤਰੀ ਬਣਾ ਦਿੱਤੇ ਗਏ। ਮਜੀਠੀਆ ਨੇ ਇਸੇ ਹਲਕੇ ਤੋਂ, ਮਜੀਠਾ ਹਲਕੇ ਤੋਂ ਸਾਲ 2012 ਤੇ ਸਾਲ 2017 ਚ ਵੀ ਚੋਣ ਲੜੀ ਤੇ ਜਿੱਤੀ। ਸਾਲ 2022 ਦੀ ਚੋਣ ਇਹ ਜ਼ਰੂਰ ਹਾਰ ਗਏ, ਪਰ ਪਤਨੀ ਦੀ ਜਿੱਤ ਨੇ ਇਹਨਾਂ ਦੇ ਪਾਰਟੀ ਅੰਦਰ ਕੱਦ ਨੂੰ ਛੋਟਾ ਨਹੀਂ ਹੋਣ ਦਿੱਤਾ। ਅੱਜ ਤੋਂ 12 ਦਿਨ ਪਹਿਲਾਂ 4 ਜੁਲਾਈ ਨੂੰ ਇਹਨਾਂ ਨੇ ਇੱਕ ਹਲਕੀ ਜਿਹੀ ਟਿੱਚਰ ਜ਼ਰੂਰ ਮਾਰੀ ਸੀ, ਪਰ ਆਪਣੇ ਰੈਗੂਲਰ ਅੰਦਾਜ਼ 'ਚ ਨਹੀਂ।
ਪਾਰਟੀ ਦੇ ਵਿੱਚ ਦੋ ਫਾੜ ਨੂੰ ਲੈ ਕੇ ਜਿਵੇਂ ਤੁਸੀਂ ਜ਼ਿਕਰ ਕੀਤਾ ਸੰਧਵਾਂ ਸਾਹਿਬ ਦਾ, ਭਗਵੰਤ ਸਿੰਘ ਮਾਨ ਦਾ, ਤਾਂ ਉਹ ਅੱਗੋਂ ਕਹਿੰਦੇ ਨੇ ਕਿ ਮਜੀਠੀਆ ਸਾਹਿਬ ਦੀ ਜਿਹੜਾ ਪਾਰਟੀ ਅਕਾਲੀ ਦਲ ਦੇ ਵਿੱਚ ਵੀ ਉਹ ਵੀ ਦੋ ਫਾੜ ਦਿਖਾਈ ਦੇ ਰਹੇ ਨੇ ਕਿਤੇ ਨਾ ਕਿਤੇ ਗਾਇਬ ਦਿਖਾ ਰਹੇ ਜਿਹੜੇ ਵਿਰੋਧੀ ਧਿਰ ਹੈਗਾ ਜੀ।
ਹੂੰ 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 ਕੌਣ ਕਹਿੰਦਾ ਜੀ? ਕੌਣ ਕਹਿੰਦਾ? ਵਿਰੋਧੀ ਧਿਰ ਤਾਂ ਬਹੁਤ ਕੁਝ ਕਹੀ ਜਾਵੇ, ਮੇਰਾ ਪ੍ਰੈਸ ਨੋਟ ਕਿਸੇ ਨੇ ਰੋਕਿਆ? ਮੇਰਾ ਵੀਰ, ਮੈਂ ਇਸ ਤਰ੍ਹਾਂ ਹੈ, ਮੇਰੀ ਕੋਈ ਆਪਦੇ ਮਾਤਾ ਪਿਤਾ ਜੀ ਪ੍ਰਤੀ ਵੀ ਜ਼ਿੰਮੇਵਾਰੀਆਂ ਨੇ, ਉਹ ਵੀ ਬਿਰਧ ਹੋਏ ਆ, ਮੇਰੀ ਬੱਚਿਆਂ ਪ੍ਰਤੀ ਵੀ ਜ਼ਿੰਮੇਵਾਰੀਆਂ।
ਕੀ 11 ਤਰੀਕ ਦਾ ਕਾਰਨ ਕੀ?
ਮੈਂ ਬੜਾ ਪਾਰਟੀ ਦਾ ਲੋਇਲ ਵਰਕਰ ਆ। ਮੈਂ ਮੌਕਾ ਪ੍ਰਸਤ ਲੀਡਰਾਂ ਚੋਂ ਜਾਂ ਦਲ ਬਦਲੂ ਲੀਡਰਾਂ ਚੋਂ ਨਹੀਂ ਆ। ਮੈਂ ਤਾਂ ਸਭ ਨੂੰ ਬੇਨਤੀ ਕਰੂੰਗਾ ਕਿ ਭਾਈ ਇਹ ਡਰਾਮੇ ਛੱਡੋ, ਸਭ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਕਰਨ ਲਈ ਰਲ ਮਿਲ ਕੇ ਜ਼ੋਰ ਪਾਓ, ਵਿਰੋਧੀਆਂ ਦੇ ਇਸ਼ਾਰੇ ਤੇ ਕੰਮ ਕਰਨਾ ਛੱਡੋ।
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਵੀ ਇਹੋ ਗੱਲ ਕਹੀ ਹੈ ਕਿ ਦੋ ਫਾੜ ਜਿਹੜਾ ਉਹ ਗਲਤ ਗੱਲ ਹੈ, ਅਕਾਲੀ ਦਲ ਨੂੰ ਇਕੱਠੇ ਹੋ ਕੇ।
ਨਹੀਂ, ਦੋ ਫਾੜ ਨਹੀਂ ਹੈ ਜੀ। ਅਕਾਲੀ ਦਲ 80%, 90% ਇਕੱਠਾ। ਜਿਹੜੇ ਕੁਛ ਜੀ ਨੇ, ਚਲੋ ਬਗਾਨੇ ਨਹੀਂ ਮੈਂ ਕਹੂੰਗਾ, ਅਸੀਂ ਇਕੱਠਿਆਂ ਨੇ ਕੰਮ ਕੀਤਾ। ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਭਾਈ ਵਿਰੋਧੀਆਂ ਦੀ ਸਾਜ਼ਿਸ਼ ਦਾ ਹਿੱਸਾ ਨਾ ਬਣੋ, ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਮਿਲ ਬੈਠ ਕੇ ਪਾਰਟੀ ਨੂੰ, ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਰੱਖੀਏ। ਜਿਵੇਂ ਦੇਸ਼ ਦੀਆਂ ਖੇਤਰੀ ਪਾਰਟੀ ਹੋਰ ਸੂਬਿਆਂ 'ਚ ਤਗੜੇ ਹੋ ਰਹੀਆਂ, ਸਾਨੂੰ ਇੱਥੇ ਵੀ ਰਲ ਮਿਲ ਕੇ ਕੰਮ ਕਰਨ ਦੀ ਲੋੜ ਆ।
ਮਜੀਠੀਆ ਸਾਹਿਬ, ਲੱਗਦਾ ਕਿ ਕਿਸਾਨ ਅੰਦੋਲਨ ਦਾ ਸਾਥ ਦੇਣ ਤੋਂ ਬਾਅਦ ਲਗਾਤਾਰ ਅਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ?
ਨਹੀਂ, ਦੇਖੋ, ਕਈ ਕਾਰ ਬਣੇ ਆ ਜੀ, ਕਿਸਾਨੀ ਮੁੱਦਾ ਵੀ ਆ, ਔਰ ਇਸ ਗੱਲ ਤੇ ਕਈ ਪਾਰਟੀਆਂ ਨੇ ਜਿਹੜਾ ਕਿਸਾਨਾਂ ਦੇ ਖਿਲਾਫ ਨੇ, ਔਰ ਤੁਸੀਂ ਮੈਨੂੰ ਤੋਂ ਵੱਧ ਜਾਣਦੇ ਹੋ, ਉਹ ਆਪਦੀਆਂ ਸਾਜ਼ਿਸ਼ਾਂ ਲੂੰਬੜ ਚਾਲਾਂ ਚੱਲ ਰਹੀਆਂ ਨੇ ਕਿ ਇਹ ਮੁੱਦਾ ਕਮਜ਼ੋਰ ਪਵੇ, ਔਰ ਉਸ ਮੁੱਦੇ ਨੂੰ ਕਮਜ਼ੋਰ ਕਰਨ ਲਈ ਕੁਛ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਉਹ ਸਾਜ਼ਿਸ਼ ਦਾ ਹਿੱਸਾ ਮੈਂ ਸਮਝਦਾ ਨਾ ਲੋਕ ਬਣਨ, ਸਿਆਣੇ ਰਹਿਣ, ਸੂਝਵਾਨ ਰਹਿਣ।
ਵੈਸੇ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਜੀਜਾ ਸਾਲੇ ਵਿਚਾਲੇ ਕਲੇਸ਼ ਦਾ ਤੰਜ ਲੋਕ ਸਭਾ ਚੋਣਾਂ ਦੇ ਪ੍ਰਚਾਰ ਦੌਰਾਨ ਮਾਰ ਚੁੱਕੇ ਨੇ। ਖੈਰ, ਹੁਣ ਇੰਤਜ਼ਾਰ ਹੈ ਕਿ ਸੁਖਬੀਰ ਬਾਦਲ ਤੇ ਇੰਨੀ ਵੱਡੀ ਮੁਸੀਬਤ 'ਚ ਮਜੀਠੀਆ ਕੀ ਯੋਗਦਾਨ ਪਾਉਂਦੇ ਨੇ। ਤੁਹਾਨੂੰ ਕੀ ਲੱਗਦਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।